ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਆਪਾਂ ਬਹੁਤ ਟਾਈਮ ਦੇ ਬਾਅਦ ਇੱਕ ਫਲਾਵਰ ਦੀ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਇਹ ਫਲਾਵਰ ਮੈਂਨੇ ਪਹਿਲਾਂ ਵੀ ਬਣਾ ਕੇ ਪਾਇਆ ਹੋਇਆ ਹੈਗਾ। ਸਭ ਤੋਂ ਪਹਿਲਾ ਟਾਂਕਾ ਹੈ ਜੀ ਜਿਹੜਾ ਆਪਾਂ ਨੋਟ ਬਣਾਉਣੇ ਹੁੰਦੇ ਹੈਗੇ, ਮੀਨਸ ਵੀ ਇੱਕ ਗੱਠ ਬਣਾਉਣੇ ਹੁੰਦੇ ਹੈਗੇ ਆਪਾਂ ਸੂਈ ਦੇ ਨਾਲ, ਉਹ ਵਾਲੇ ਦੇ ਨਾਲ ਆਪਾਂ ਫਲਾਵਰ ਬਣਾਉਣੇ ਹੈਗੇ। ਤੁਸੀਂ ਆਹ ਦੇਖ ਰਹੇ ਹੋਗੇ, ਇੱਥੇ ਆਪਣੇ ਫੁੱਲ ਫਲਾਵਰ ਬਣਾਇਆ ਹੋਇਆ ਤੇ ਇਹਨੂੰ ਮੈਂ ਬਣਾ ਰਹੀ ਹਾਂ। ਇਹ ਵੀਡੀਓ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਵੇਂ ਬਣਾਉਣਾ ਗਾ ਤੇ ਇਹਦੀ ਗੱਠ ਦੇ ਉੱਪਰ ਆਪਾਂ ਸਫਾਈ ਕਿਵੇਂ ਲੈ ਕੇ ਆਉਣੀ ਹੈਗੀ। ਇਹ ਤੁਸੀਂ ਬੜੇ ਧਿਆਨ ਦੇ ਨਾਲ ਦੇਖਣਾ ਗਾ। ਇਹ ਫਲਾਵਰ ਨੂੰ ਅਗਰ ਤੁਸੀਂ ਬਣਾਉਣਾ ਸਿੱਖ ਲੈਂਦੇ ਹੋ, ਤੁਸੀਂ ਇਕੱਲੇ ਫਲਾਵਰ ਦੇ ਨਾਲ ਵੀ ਸੂਟ ਰੈਡੀ ਕਰ ਸਕਦੇ ਹੋਗੇ। ਇਹਦੇ ਵਿੱਚ ਡਿਜ਼ਾਈਨ ਬਹੁਤ ਹੁੰਦੇ ਨੇਗੇ। ਨੋਟ ਸਟਿਚ ਕਹਿੰਦੇ ਨੇਗੇ ਇਹਨੂੰ। ਨੋਟ ਸਟਿਚ ਵਾਲਾ ਫਲਾਵਰ ਹੈ ਜਿਹੜਾ, ਇਹਨੂੰ ਸਾਰੇ ਨੂੰ ਫਿਲ ਕਰਨਾ ਹੁੰਦਾ, ਬਟ ਥੋੜ੍ਹਾ ਜਿਹਾ ਧਿਆਨ ਦੇਣਾ ਹੁੰਦਾ ਗਾ ਵੀ ਆਪਣੀ ਨੋਟ ਹੈ ਜਿਹੜੀ ਉਹ ਪ੍ਰੋਪਰ ਹੋਵੇ। ਗੱਠ ਹੈ ਉਹ ਕਈ ਵਾਰੀ ਖੁੱਲ੍ਹ ਜਾਂਦੀ ਹੈਗੀ ਤੇ ਉਹ ਫਲਾਵਰ ਤੇ ਸਫਾਈ ਨਹੀਂ ਆਉਂਦੀ। ਇਸ ਕਰਕੇ ਤੁਸੀਂ ਵੀਡੀਓ ਨੂੰ ਇਹਨੂੰ ਧਿਆਨ ਦੇ ਨਾਲ ਦੇਖਣਾ ਗਾ। ਨੋਟ ਤੁਸੀਂ ਪਹਿਲਾਂ ਇਕੱਲੀ ਸਿੰਗਲ ਨੋਟ ਦੀ ਪ੍ਰੈਕਟਿਸ ਕਰਨੀ ਹੈਗੀ। ਸਿੰਗਲ ਨੋਟ ਕਿਵੇਂ ਬਣਾਉਣੀ ਆ, ਤੁਸੀਂ ਪਹਿਲਾਂ ਉਹਦੀ ਪ੍ਰੈਕਟਿਸ ਕਰਨੀ ਹੈ। ਤੁਸੀਂ ਮੇਰੀ ਪਹਿਲਾਂ ਵਾਲੀ ਵੀਡੀਓ ਵੀ ਜਾ ਕੇ ਦੇਖ ਸਕਦੇ ਹੋਗੇ। ਅੱਜ ਇਹ ਮੈਂ ਤੁਹਾਨੂੰ ਦੂਜੀ ਵਾਰ ਦੱਸ ਰਹੀ ਹਾਂ ਕਿਉਂਕਿ ਉਹਦੇ ਵਿੱਚ ਨੋਟ ਹੈ ਜਿਹੜੀ ਉਹ ਪ੍ਰੋਪਰ ਦਿਖਾਈ ਨਹੀਂ ਦੇ ਰਹੀ ਹੈਗੀ, ਮੀਨਸ ਵੀ ਕਿੱਦਾਂ ਬਣਾਉਣੀ ਹੈਗੀ। ਆਪਾਂ ਅੱਜ ਤੁਹਾਨੂੰ ਦੁਬਾਰਾ ਰਿਪੀਟ ਕਰਾਂਗੇ। ਇਹ ਫਲਾਵਰ ਨੂੰ, ਫੁੱਲ ਨੂੰ ਕਿਵੇਂ ਬਣਾਉਣਾ ਗਾ, ਇਹ ਵਾਲੇ ਵੀ ਤੁਹਾਨੂੰ ਮੈਂ ਇਹਦੇ ਵਿੱਚ ਦੱਸੂੰਗੀ। ਤੇ ਜਿਹੜੇ ਜਿਹੜੇ ਚੈਨਲ ਦੇ ਉੱਪਰ ਆਪਣੇ ਨਵੇਂ ਆਏ ਨੇ ਜੀ, ਉਹ ਸਾਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਜੀ, ਆਹ ਵਾਲੀ ਸੂਈ ਆਪਾਂ ਨੇ ਉੱਪਰਲੀ ਸਾਈਡ ਕੱਢਣੀ ਹੈ ਨੀਚੋਂ ਥ੍ਰੈਡ, ਤੇ ਇਹ ਡਬਲ ਥ੍ਰੈਡ ਦੇ ਨਾਲ ਬਣਾਉਣੀ ਹੈ ਜੀ। ਮੈਂ ਡਬਲ ਥ੍ਰੈਡ ਪਾਇਆ ਹੋਇਆ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਡਬਲ ਥ੍ਰੈਡ ਦੇ ਨਾਲ ਹੈ ਜਿਹੜੀ ਇਹ ਨੋਟ ਬਣਾਉਣੀ ਹੈਗੀ। ਤੇ ਆਪਾਂ ਨੇ ਇੱਥੋਂ ਥ੍ਰੈਡ ਨੂੰ ਫੜਨਾ ਹੈ ਜੀ ਇਸ ਤਰ੍ਹਾਂ, ਜਿਵੇਂ ਮੈਂਨੇ ਹੁਣ ਥ੍ਰੈਡ ਫੜਿਆ ਹੋਇਆ ਹੈਗਾ ਇੱਥੇ। ਇਹਨੂੰ ਥ੍ਰੈਡ ਨੂੰ ਤੁਸੀਂ ਇਸ ਤਰ੍ਹਾਂ ਫੜਨਾ ਤੇ ਜਿਹੜੀ ਆਹ ਵਾਲੀ ਸੂਈ ਹੈ, ਸੂਈ ਦੇ ਉੱਪਰ ਦੀ ਇੱਦਾਂ ਇੱਕ ਵਾਰੀ ਘੁਮਾਉਣਾ ਆ। ਤੁਸੀਂ ਦੋ ਦੀ ਬਣਾਉਣੀ ਹੈਗੀ, ਮੈਂ ਥੋੜ੍ਹੀ ਇੱਕ ਸਿੰਗਲ ਟਾਂਕੇ ਦੀ ਗੱਠ ਬਣਾ ਰਹੀ ਹੈਗੀ। ਅਗਰ ਤੁਸੀਂ ਦੋ ਦੀ ਬਣਾਉਣੀ ਹੋ ਤਾਂ ਉਹ ਵੀ ਬਣਾ ਸਕਦੇ ਹੋਗੇ, ਬਟ ਫਲਾਵਰ ਹੈ ਜਿਹੜਾ ਉਹ ਸਿੰਗਲ ਗੱਠ ਨਾਲ ਹੀ ਬਣਾਇਓ, ਸਫਾਈ ਵੀ ਵਧੀਆ ਆਉਂਦੀ ਹੈ ਤੇ ਸੋਹਣਾ ਵੀ ਲੱਗਦਾ। ਆਪਾਂ ਇੱਕ ਵਾਰੀ ਥ੍ਰੈਡ ਨੂੰ ਸੂਈ ਦੇ ਉੱਪਰ ਇੱਦਾਂ ਘੁਮਾਵਾਂਗੇ ਜੀ, ਜਿੱਥੋਂ ਆਪਾਂ ਨੇ ਇਹ ਥ੍ਰੈਡ ਕੱਢਿਆ ਹੋਇਆ ਉਹਦੇ ਬਿਲਕੁਲ ਹੀ ਨੇੜੇ, ਬਿਲਕੁਲ ਹੀ ਨਾਲ ਹੀ ਉੱਥੇ ਆਪਾਂ ਇਹਨੂੰ, ਤੁਸੀਂ ਆਹ ਵਾਲੇ ਥ੍ਰੈਡ ਦਾ ਧਿਆਨ ਦੇਣਾ ਗਾ ਵੀ ਜਿਹੜਾ ਆਹ ਵਾਲਾ ਥ੍ਰੈਡ ਇਹਨੂੰ ਛੱਡਣਾ ਨਹੀਂ ਹੈਗਾ। ਜਿਹੜਾ ਆਪਾਂ ਨੇ ਹੱਥ 'ਚ ਆਹ ਵਾਲਾ ਥ੍ਰੈਡ ਫੜਿਆ ਹੋਇਆ, ਇਹਨੂੰ ਛੱਡਣਾ ਨਹੀਂ। ਇਹਨੂੰ ਇਹਦੇ ਉੱਪਰ ਦੀ ਘੁਮਾ ਕੇ ਓਨਾ ਟਾਈਮ ਫੜ ਕੇ ਰੱਖਣਾ ਜੀ ਆਪਾਂ ਨੇ ਇਹ, ਜਿੰਨਾ ਟਾਈਮ ਸਾਰੀ ਸੂਈ ਥੱਲੇ ਨਹੀਂ ਜਾਂਦੀ। ਇਸ ਤਰ੍ਹਾਂ ਖਿੱਚ ਕੇ ਰੱਖਣਾ ਇਹਨੂੰ, ਇੱਦਾਂ ਖੁੱਲ੍ਹਾ ਨਹੀਂ ਛੱਡਣਾ। ਦੇਖੋ, ਹੁਣ ਮੈਂਨੇ ਉੱਪਰ ਕਰ ਲਿਆ ਐਵੇਂ। ਅਗਰ ਮੈਂ ਇਹਨੂੰ ਇੱਦਾਂ ਛੱਡੂੰਗੀ ਨਾ, ਤਾਂ ਇਹਨੇ ਮੀਨਸ ਵੀ ਗੱਠ ਹੈ ਜਿਹੜੀ ਉਹ ਇੱਦਾਂ ਫਲਵ ਫਲਫੀ ਜਿਹੀ ਬਣੂਗੀ, ਵੀ ਸਹੀ ਨਹੀਂ ਬਣੂਗੀ ਜਿੱਦਾਂ ਬਣੀਆਂ ਹੋਈਆਂ ਨੇ। ਅਗਰ ਆਪਾਂ ਇਹਨੂੰ ਖਿੱਚ ਕੇ ਰੱਖਾਂਗੇ ਤਾਂ ਇਹ ਜਿਹੜੀ ਧਾਗਾ ਗਾ ਉਹ ਪ੍ਰੋਪਰ ਰਹੂਗਾ, ਖਿੰਡੂਗਾ ਨਹੀਂ ਤੇ ਥ੍ਰੈਡ ਆ ਜਿਹੜਾ ਉਹ ਆਸੇ-ਪਾਸੇ ਜਿਹੜੇ ਥ੍ਰੈਡ ਨੇਗੇ ਉਹ ਨਿਕਲਣਗੇ ਨਹੀਂ ਤੇ ਇਹ ਗੱਠ ਹੈ ਜਿਹੜੀ ਉਹ ਪ੍ਰੋਪਰ ਬਣੂਗੀ, ਫਲਫੀ ਜਿਹੀ ਨਹੀਂ ਬਣੂਗੀ। ਕਈ ਵਾਰੀ ਖਿੰਡ ਜਿਹੀ ਜਾਂਦੀ ਹੁੰਦੀ ਹੈ। ਤੁਸੀਂ ਇਹਨੂੰ ਥ੍ਰੈਡ ਨੂੰ ਇਸੇ ਤਰ੍ਹਾਂ ਕੱਸ ਕੇ ਰੱਖਣਾ ਜਿੰਨਾ ਟਾਈਮ ਸੂਈ ਨੀਚੇ ਨਹੀਂ ਜਾਂਦੀ, ਇਸ ਤਰ੍ਹਾਂ।
ਠੀਕ ਹੈ ਜੀ। ਸਾਰਾ ਥ੍ਰੈਡ ਆਪਾਂ ਹੌਲੀ ਹੌਲੀ ਨੀਚੇ ਲੈ ਕੇ ਜਾਣਾ ਇੱਦਾਂ। ਦੇਖੋ, ਪੂਰੀ ਪ੍ਰੋਪਰ ਗੱਠ ਬਣੂਗੀ ਜੀ ਇਹ, ਜਿੱਦਾਂ ਆਪਾਂ ਬਣਾਉਣੇ ਹੈਗੇ। ਫਿਰ ਆਪਾਂ ਉਸੇ ਤਰ੍ਹਾਂ ਕੱਢਣੀ ਹੈਗੀ ਤੇ ਫਿਰ ਉਹੀ ਆਪਾਂ ਨੇ ਰਿਪੀਟ ਕਰਨਾ ਗਾ। ਥ੍ਰੈਡ ਨੂੰ ਫੜ ਕੇ ਰੱਖਣਾ ਜਿੰਨਾ ਟਾਈਮ ਸੂਈ ਥੱਲੇ ਨਹੀਂ ਜਾਂਦੀ। ਥ੍ਰੈਡ ਨੂੰ ਫਿਰ ਆਪਾਂ ਨੇ ਹੌਲੀ ਹੌਲੀ ਛੱਡਣਾ ਗਾ ਐਦਾਂ। ਇਹ ਪ੍ਰੋਪਰ ਨੋਟ ਲੱਗੂਗੀ ਜੀ ਇਹਦੇ ਨਾਲ ਇਸ ਤਰ੍ਹਾਂ। ਠੀਕ ਹੈ ਜੀ, ਐਦਾਂ। ਤੇ ਐਦਾਂ ਹੀ ਕਰਦੇ ਕਰਦੇ ਇਹ ਆਪਾਂ ਨੇ ਸਾਰਾ ਫਲਾਵਰ ਬਣਾਉਣਾ ਹੈ ਜੀ। ਤੁਸੀਂ ਸਾਰੇ ਫਲਾਵਰ ਦੀ ਲੁੱਕ ਵੀ ਚੈੱਕ ਕਰਿਓ। ਐਦਾਂ ਕਰਦੇ ਕਰਦੇ ਹੀ ਆਪਾਂ ਨੇ ਸਾਰਾ ਫਲਾਵਰ ਬਣਾਉਣਾ ਗਾ। ਨੈਕਸਟ ਮੈਂ ਤੁਹਾਨੂੰ ਇੱਕ ਵੀਡੀਓ ਦੱਸੂੰਗੀ ਜੀ, ਬ੍ਰਾਜ਼ੀਲੀਅਨ ਫਲਾਵਰ ਦੇ ਨਾਲ ਇੱਕ ਹੋਰ ਟਾਈਪ ਦੀ ਵੀਡੀਓ ਬਣਦੀ ਹੈ, ਮੀਨਸ ਵੀ ਫਲਾਵਰ ਬਣਦਾ ਗਾ ਬ੍ਰਾਜ਼ੀਲੀਅਨ ਫਲਾਵਰ ਦੇ ਨਾਲ। ਤੁਹਾਨੂੰ ਇੱਕ ਫਲਾਵਰ ਮੈਂ ਪਹਿਲਾਂ ਵੀ ਦੱਸਿਆ ਹੋਇਆ ਹੈਗਾ, ਉਹਦੀਆਂ ਦੋ ਵੀਡੀਓ ਪੋਸਟ ਕੀਤੀਆਂ ਹੋਈਆਂ ਨੇਗੀਆਂ। ਉਹਦੇ ਨਾਲ ਆਪਾਂ ਇੱਕ ਹੋਰ ਤਰ੍ਹਾਂ ਦਾ ਫਲਾਵਰ ਹੈ ਜੀ ਜਿਹੜਾ ਉਹ ਬਣਦਾ ਗਾ, ਆਪਾਂ ਉਹ ਤੋਂ ਵੀਡੀਓ ਨੈਕਸਟ ਵੀਡੀਓ ਜਿਹੜੀ ਉਹਦੀ ਸ਼ੇਅਰ ਕਰਾਂਗੇ ਤੁਹਾਡੇ ਦੇ ਨਾਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ, ਇਸ ਤਰ੍ਹਾਂ ਹੈ ਜਿਹੜਾ ਉਹ ਆਪਾਂ ਨੇ ਸਾਰੇ ਨੋਟ ਦੇ ਨਾਲ ਨਾਲ ਨੋਟ ਲਗਾਉਂਦੇ ਜਾਣਾ। ਨੋਟ ਉਸੇ ਤਰ੍ਹਾਂ ਹੀ ਰੱਖਣਾ ਹੈ ਜੀ, ਜਿੰਨਾ ਟਾਈਮ ਆਪਾਂ ਸੂਈ ਥੱਲੇ ਨਹੀਂ ਲੈ ਕੇ ਜਾਂਦੇ ਓਨਾ ਟਾਈਮ ਆਪਾਂ ਥ੍ਰੈਡ ਨੂੰ ਨਹੀਂ ਛੱਡਣਾ। ਉਸੇ ਤਰ੍ਹਾਂ ਆਪਾਂ ਸਾਰੇ ਨੋਟ ਲਗਾਉਂਦੇ ਜਾਣਾ ਐਦਾਂ। ਠੀਕ ਹੈ ਜੀ। ਆਪਾਂ ਨੋਟ ਸਫਾਈ ਦੇ ਨਾਲ ਲਾਉਣੀ ਹੈਗੀ, ਅਗਰ ਇਹ ਖਿੰਡੂਗੀ ਤਾਂ ਜਿਹੜਾ ਉਹ ਫਲਾਵਰ ਹੈ ਉਹ ਸਹੀ ਨਹੀਂ ਬਣੂਗਾ ਤੇ ਨਾ ਹੀ ਉਹਦੇ ਤੇ ਸਫਾਈ ਆਊਗੀ। ਜਿਨ੍ਹਾਂ ਨੇ ਨੋਟ ਫਲਾਵਰ ਹਜੇ ਤੱਕ ਨਹੀਂ ਸਿੱਖਿਆ ਹੈਗਾ ਉਹ ਜ਼ਰੂਰ ਟਰਾਈ ਕਰਿਓ, ਤੇ ਜਿਨ੍ਹਾਂ ਨੂੰ ਆਉਂਦਾ ਹੈ ਜੀ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਜਿਨ੍ਹਾਂ ਜਿਨ੍ਹਾਂ ਨੇ ਇਹ ਵਾਲਾ ਫਲਾਵਰ ਸਿੱਖ ਲਿਆ ਤੇ ਉਹਨਾਂ ਨੂੰ ਬਣਾਉਣਾ ਆਉਂਦਾ। ਇਹ ਵਾਲੇ ਡਿਜ਼ਾਈਨ ਦੇ ਵਿੱਚ ਮੈਂ ਤਿੰਨ ਫਲਾਵਰ ਬਣਾ ਰਹੀ ਹਾਂ ਜੀ। ਬੁਲੀਅਨ ਸਟਿਚ ਦਾ ਬਣਾ ਰਹੀ ਹਾਂ ਜੀ। ਬੁਲੀਅਨ ਸਟਿਚ ਦਾ ਫਲਾਵਰ ਸਾਰਿਆਂ ਨੂੰ ਹੁਣ ਆਉਣ ਲੱਗ ਗਿਆ ਜੀ, ਜਿਹੜੇ ਜਿਹੜੇ ਆਪਣੇ YouTube ਦੇ ਨਾਲ ਜੁੜੇ ਹੋਏ ਨੇਗੇ। ਉਹਦੀਆਂ ਮੈਂਨੇ ਦੋ ਪੋਸਟਾਂ ਪਾਈਆਂ ਹੋਈਆਂ, ਦੋ ਵੀਡੀਓਜ਼ ਪਾਈਆਂ ਹੋਈਆਂ ਨੇਗੀਆਂ। ਦੇਖੋ, ਇਸੇ ਤਰ੍ਹਾਂ ਆਪਾਂ ਸਾਰਾ ਫਲਾਵਰ ਹੈ ਜਿਹੜਾ ਉਹ ਫਿਲ ਕਰਨਾ ਗਾ। ਜਿੱਦਾਂ ਆਪਾਂ ਨੇ ਕੀਤਾ ਹੁਣ ਉਸੇ ਤਰ੍ਹਾਂ ਆਪਾਂ ਨੇ ਵਿੱਚੋਂ ਫਿਲ ਕਰਨਾ ਇਹਨੂੰ। ਇਹ ਵਾਲਾ ਫਲਾਵਰ ਹੈ ਜਿਹੜਾ ਉਹ ਰੈਡੀ ਹੋ ਜਾਊਗਾ ਨੋਟ ਸਟਿਚ ਵਾਲਾ। ਇਸੇ ਤਰ੍ਹਾਂ ਸਾਰੇ ਫਲਾਵਰ ਨੂੰ ਬਣਾਉਂਦੇ ਜਾਣਾ ਆਪਾਂ।
ਬੜੇ ਹਲਕੇ ਜਿਹੇ ਹੱਥ ਨਾਲ ਬਣਾਉਣਾ ਗਾ, ਇਹ ਨਾ ਹੋਵੇ ਤੁਹਾਡੀ ਗੱਠ ਦੇ ਵਿੱਚ ਸੂਈ ਫਸ ਜੇ। ਐਨਾ ਵੀ ਢਿੱਲਾ ਨਹੀਂ ਛੱਡਣਾ ਆਪਾਂ ਨੇ ਕਿ ਆਪਣਾ ਥ੍ਰੈਡ ਆ ਜਿਹੜਾ ਉਹ ਖਿੰਡ ਜੇ। ਇਹਨੂੰ ਨੋਰਮਲ ਜੇ ਮਿਡਲ ਜੇ ਉਹਦੇ 'ਚ ਰੱਖਣਾ ਗਾ ਵੀ ਨਾ ਬਾਹਲੀ ਕਸਣੀ ਆ ਤੇ ਨਾ ਬਾਹਲੀ ਢਿੱਲੀ ਛੱਡਣੀ ਆ। ਐਦਾਂ ਕਰਦੇ ਕਰਦੇ ਆਪਾਂ ਸਾਰੀਆਂ ਨੋਟਸ ਲਗਾ ਲੈਣੀਆਂ ਨੇ ਤੇ ਇੱਕ ਫਲਾਵਰ ਹੈ ਜਿਹੜਾ ਆਪਣਾ ਕੰਪਲੀਟ ਫੁੱਲ ਤੇ ਰੈਡੀ ਹੋ ਜਾਊਗਾ। ਠੀਕ ਹੈ ਜੀ। ਦੇਖੋ, ਇਹ ਜਿਹੜਾ ਫਲਾਵਰ ਹੈ ਆਪਣਾ ਨੋਟ ਸਟਿਚ ਵਾਲਾ, ਇਹ ਕੰਪਲੀਟ ਹੋ ਗਿਆ। ਠੀਕ ਹੈ, ਤੁਹਾਨੂੰ ਦਿਖਾਉਂਦੀ ਹਾਂ ਨੇੜੇ ਤੋਂ। ਦੇਖੋ, ਇਹ ਵਾਲਾ ਫਲਾਵਰ ਹੈ ਜਿਹੜਾ ਆਪਣਾ ਉਹ ਕੰਪਲੀਟ ਹੋ ਗਿਆ ਤੇ ਇਸੇ ਤਰ੍ਹਾਂ ਆਪਾਂ ਨੇ ਆਹ ਵਾਲਾ ਫਲਾਵਰ ਬਣਾਇਆ ਹੋਇਆ ਹੈਗਾ। ਠੀਕ ਆ, ਤੇ ਇਹਨੂੰ ਨੀਚੋਂ ਬੰਦ ਕਿਵੇਂ ਕਰਨਾ ਗਾ, ਅੱਜ ਮੈਂ ਤੁਹਾਨੂੰ ਉਹ ਵੀ ਦੱਸਦੀ ਹੈਗੀ ਵੀ ਆਪਾਂ ਨੀਚੋਂ ਬੰਦ ਕਿਵੇਂ ਕਰਨਾ ਹੁੰਦਾ ਗਾ। ਆਪਾਂ ਇਸ ਤਰ੍ਹਾਂ ਥ੍ਰੈਡ ਨੂੰ ਕਰਨਾ ਗਾ, ਐਦਾਂ ਦੇਖੋ, ਐਦਾਂ ਰੱਖਣਾ ਗਾ। ਇੱਥੋਂ ਆਪਾਂ ਨੇ ਜਿਹੜਾ ਨੇੜੇ ਹੋਊਗਾ ਥ੍ਰੈਡ, ਉਹਦੇ ਵਿੱਚੋਂ ਦੀ ਐਦਾਂ ਸੂਈ ਲੰਘਾਉਣੀ ਆ। ਠੀਕ ਆ, ਜਿਵੇਂ ਆਪਾਂ ਸਿੰਪਲ ਨੋਟ ਲਗਾਉਂਦੇ ਆਂਗੇ, ਉੱਦਾਂ ਹੀ ਆਪਾਂ ਨੇ ਨੋਟ ਲਗਾ ਦੇਣੀ ਆ। ਐਦਾਂ ਲਵੇ ਜਿਹੜਾ ਵੀ ਟਾਂਕਾ ਹੋਊਗਾ, ਉਹਦੇ ਵਿੱਚੋਂ ਦੀ ਸੂਈ ਲੰਘਾ ਕੇ ਇਸ ਤਰ੍ਹਾਂ ਸੂਈ ਦੀ ਨੋਟ ਲਗਾ ਦੇਣੀ ਆ। ਠੀਕ ਹੈ ਜੀ। ਦੇਖੋ, ਇਹਦੀ ਬੈਕ ਸਾਈਡ ਤੇ ਸਫਾਈ ਇੰਨੀ ਕੁ ਹੁੰਦੀ ਹੈਗੀ। ਦੇਖੋ, ਇਸੇ ਤਰ੍ਹਾਂ ਇਹ ਵਾਲਾ ਫਲਾਵਰ ਹੈਗਾ, ਬੈਕ ਸਾਈਡ ਤੋਂ ਵੀ ਜਿਹੜੇ ਸਟਿਚ ਨੇਗੇ ਬਹੁਤ ਹੀ ਆਪਾਂ ਨੀਟ ਐਂਡ ਕਲੀਨ ਰੱਖਣੇ ਹੁੰਦੇ ਨੇਗੇ, ਪਿੱਛੇ ਆਪਾਂ ਨੇ ਗਾਹ ਨਹੀਂ ਪਾਉਣਾ। ਦੇਖੋ, ਬੜੇ ਧਿਆਨ ਦੇ ਨਾਲ ਦੇਖੋ, ਬੈਕ ਸਾਈਡ ਤੋਂ ਵੀ ਇਹਦੀ ਫਰੰਟ ਲੁੱਕ ਵੀ ਤੇ ਬੈਕ ਲੁੱਕ ਵੀ ਇਹਦੀ ਬਹੁਤ ਸੋਹਣੀ ਆਉਂਦੀ ਹੈ ਜੀ। ਦੇਖੋ, ਸਾਰੀਆਂ ਗੱਠਾਂ ਨੇਗੀਆਂ ਜਿਹੜੀਆਂ ਉਹ ਪ੍ਰੋਪਰ ਨੇ। ਇਹ ਵਾਲਾ ਫਲਾਵਰ ਇੰਨਾ ਕੁ ਗੁੰਦਮਾ ਹੁੰਦਾ ਗਾ ਵੀ ਇਹਨੂੰ ਕੁਛ ਨਹੀਂ ਹੁੰਦਾ, ਧੋਣ ਤੋਂ ਬਾਅਦ ਵੀ ਇਹਨੂੰ ਕੁਛ ਨਹੀਂ ਹੁੰਦਾ ਹੈਗਾ। ਇਹ ਵਾਲਾ ਆਪਾਂ ਡਿਜ਼ਾਈਨ ਬਣਾ ਰਹੇ ਹਾਂਗੇ। ਦੇਖੋ, ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹ ਆਪਾਂ ਬਣਾ ਰਹੇ ਹਾਂਗੇ। ਇਹ ਵਾਲਾ ਡਿਜ਼ਾਈਨ, ਇਹਦੇ 'ਚ ਬ੍ਰਾਜ਼ੀਲੀਅਨ ਫਲਾਵਰ ਬਣ ਰਿਹਾ ਹੈਗਾ, ਬੁਲੀਅਨ ਬਣ ਰਿਹਾ ਹੈਗਾ ਤੇ ਆਹ ਨੋਟ ਵਾਲਾ ਬਣ ਰਿਹਾ ਹੈਗਾ। ਠੀਕ ਹੈ, ਦੇਖੋ, ਇਹ ਵਾਲਾ ਡਿਜ਼ਾਈਨ ਹੈਗਾ, ਆਪਾਂ ਇਹ ਫੁੱਲ ਲੁੱਕ ਵੀਡੀਓ ਪਾਵਾਂਗੇ ਇਹਦੀ, ਪਹਿਲਾਂ ਵੀ ਪਾਈ ਹੋਈ ਹੈਗੀ। ਇਹ ਮੇਰੇ ਕੋਲ ਸੈਕਿੰਡ ਵਾਰ ਰਿਪੀਟ ਹੋ ਰਿਹਾ। ਮੋਸਟਲੀ ਮੇਰੇ ਕੋਲ ਸਾਰੇ ਆਰਡਰ ਇਸ ਵਾਰ ਰਿਪੀਟ ਹੋ ਰਹੇ ਨੇ ਜੀ, ਇਸ ਕਰਕੇ ਆਪਾਂ ਕੋਈ ਵੀਡੀਓ ਨਵੀਂ ਨਹੀਂ ਪਾ ਰਹੇ ਕਿਉਂਕਿ ਨਵਾਂ ਡਿਜ਼ਾਈਨ ਕੋਈ ਨਹੀਂ ਆ ਰਿਹਾ। ਇੱਕ ਦੋ ਦਿਨਾਂ ਤੱਕ ਆਪਾਂ ਨਵਾਂ ਵੀਡੀਓ ਵੀ ਪਾਵਾਂਗੇ ਕੋਈ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆ ਨੋਟ ਸਟਿਚ ਹੈ, ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। Thank you.